ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਦੇ ਨਾਲ ਨਾਲ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਜੀ, ਆਪ ਜੀ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਹੋਣ, ਬਹੁਤ-ਬਹੁਤ ਲੱਖ ਲੱਖ ਵਧਾਈਆਂ। ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਜ਼ਮੀਨ ਦੇਣ ਤੋਂ ਪੰਜਾਬ ਦਾ ਹੁਣ ਕੋਰਾ ਇਨਕਾਰ ਹੋ ਗਿਆ, ਜਿਹੜੀ ਗੱਲ ਪਿਛਲੇ ਦੋ ਦਿਨਾਂ ਤੋਂ ਤੁਸੀਂ ਹਾਈਲਾਈਟ ਕਰਦੇ ਆ ਰਹੇ ਹੋ। ਸੁੱਤੀ ਪਈ ਪੰਜਾਬ ਦੀ ਸਰਕਾਰ ਜਾਗ ਗਈ ਹੈ ਜੀ ਆਖਰਕਾਰ ਫਿਰ?
ਹਲੇ ਅੱਖਾਂ ਜੀਆਂ ਮਲ ਰਹੀ ਆ, ਹਲੇ ਪੂਰੀ ਤਰ੍ਹਾਂ ਨਹੀਂ ਜਾਗੀ,
ਹਲੂਣੇ ਬਾਕੀ ਨੇ ਅਜੇ,
ਮਤਲਬ ਹਾਂ ਦੇਰ ਆਏ ਪਰ ਥੋੜਾ ਜਿਹਾ ਦਰੁਸਤ ਆਏ ਨੇ ਅਜੇ।
ਹੂੰ ਹੂੰ ਹੂੰ
ਅੱਜ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਇੱਕ ਵਫਦ ਲੈ ਕੇ ਪੰਜਾਬ ਦੇ ਰਾਜਪਾਲ ਸਾਹਿਬ ਕੋਲ ਗਏ ਸੀ, ਉੱਥੇ ਆਪਣਾ ਰੋਸਾ ਪ੍ਰਗਟਾਇਆ ਏ, ਆਪਣਾ ਮੰਗ ਪੱਤਰ ਦੇ ਆਏ, ਚੰਡੀਗੜ੍ਹ ਦੇ ਹਵਾਲੇ ਨਾਲ ਕੁਝ ਦਸਤਾਵੇਜ਼ ਸੌਂਪਿਆ ਏ ਤੇ ਕੁਝ ਤਕਰੀਰਾਂ ਉਹਨਾਂ ਨੇ ਮੀਡੀਆ 'ਚ ਕਰ ਦਿੱਤੀਆਂ।
ਹੂੰ
ਤੇ ਇਹ ਸਭ ਦੇ ਦਰਮਿਆਨ ਹੀ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੇ ਵੀ ਆਪਣੀ ਦੱਸਤੀ ਕਿ ਭਾਈ ਮੈਂ ਵੀ ਹੈਗਾ ਏ, ਮੈਂ ਵੀ ਆਪਣੀ ਕਾਰਵਾਈ ਪਾ ਦਿਆਂ। ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੇ ਨਾਂ ਤੇ ਚਿੱਠੀ ਲਿਖ ਦਿੱਤੀ ਆ।
ਹੂੰ ਹੂੰ
ਸੋ ਇਹ ਸਭ ਦੇ ਦਰਮਿਆਨ ਅੱਜ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਨਾਨਕ ਨਾਮ ਲੇਵਾ ਸੰਗਤ ਬੈਠੀ ਆ, ਉੱਥੇ ਪਹਿਲੀ ਪਾਤਸ਼ਾਹੀ ਦਾ ਗੁਰਪੁਰਬ ਮਨਾਇਆ ਜਾ ਰਿਹਾ।
ਜੀ।
ਉਸੇ ਸੰਬੰਧ ਦੇ ਵਿੱਚ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੰਮ੍ਰਿਤਸਰ ਪਹੁੰਚੇ ਹੋਏ ਸੀਗੇ। ਉਹ ਕਹਿੰਦੇ ਕਿ ਮੈਂ ਜਾਣਾ ਤਾਂ ਦਰਬਾਰ ਸਾਹਿਬ ਚਾਹੁੰਦਾ ਸੀਗਾ, ਪਰ ਪਤਾ ਅੱਜ ਦਰਬਾਰ ਸਾਹਿਬ 'ਚ ਵੱਡੀ ਗਿਣਤੀ 'ਚ ਸੰਗਤ ਆਉਂਦੀ ਆ। ਮੈਂ ਦੇਖ ਰਿਹਾ ਸੀਗਾ ਕਿ ਅੱਜ ਪਤਾ ਲੱਗ ਰਿਹਾ ਕਿ ਤਿੰਨ ਲੱਖ ਤੋਂ ਵੱਧ ਸੰਗਤ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ। ਇੱਕ ਲੱਖ ਤੋਂ ਵੱਧ ਸੰਗਤ ਨਨਕਾਣਾ ਸਾਹਿਬ ਸੀਗੀ ਤੇ ਸਵਾ ਲੱਖ ਤੋਂ ਵੱਧ ਜਿਹੜੇ ਦੀਵੇ ਨੇ ਉਹ ਦਰਬਾਰ ਸਾਹਿਬ ਦੇ ਗਲਿਆਰੇ 'ਚ ਜਗਾਏ ਗਏ ਨੇ।
ਹੂੰ ਹੂੰ
ਸੋ ਇਸ ਲਈ ਮੁੱਖ ਮੰਤਰੀ ਸਾਹਿਬ ਨੇ ਉੱਥੇ ਇਤਿਹਾਸਕ ਗੁਰੂ ਘਰ 'ਚ ਮੱਥਾ ਟੇਕਿਆ ਦਰਬਾਰ ਸਾਹਿਬ ਜਾਣ ਦੀ ਬਜਾਏ, ਤਾਂ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਉਸ ਦੌਰਾਨ ਹੀ ਉਹਨਾਂ ਮੂਹਰੇ ਪੱਤਰਕਾਰਾਂ ਨੇ ਸਵਾਲ ਪੁੱਛ ਲਿਆ ਕਿ ਜੀ ਇਹ ਚੰਡੀਗੜ੍ਹ ਵਾਲਾ ਮਸਲਾ ਹੈ, ਹੈ ਨਾ, ਤੁਹਾਡਾ ਕੀ ਕਹਿਣਾ ਜੀ, ਉਹ ਜ਼ਮੀਨ ਮੰਗ ਰਹੇ।
ਹੂੰ
ਕਹਿੰਦੇ ਅੱਜ ਮੈਂ ਕੋਈ ਟਿੱਪਣੀ ਨਹੀਂ ਕਰਨੀ, ਇਸ ਤੇ ਮੈਂ ਕੋਈ ਜਵਾਬ ਨਹੀਂ ਦੇਣਾ।
ਹੂੰ
ਸੋ ਕੀ ਉਹ ਅੱਜ ਧਾਰਮਿਕ ਮਹੱਤਤਾ ਨੂੰ, ਗੁਰਪੁਰਬ ਨੂੰ ਧਿਆਨ 'ਚ ਰੱਖ ਕੇ ਇਸ ਤੋਂ ਪਾਲਾ ਵੱਟ ਗਏ, ਜਾਂ ਉਹ ਲਗਾਤਾਰ ਇਸ ਸਵਾਲ ਤੋਂ ਭੱਜ ਰਹੇ ਨੇ?
ਜੀ।
ਤੀਸਰੇ ਦਿਨ ਵੀ ਜੇ ਮੁੱਖ ਮੰਤਰੀ ਰਿਐਕਟ ਨਹੀਂ ਕਰ ਰਿਹਾ ਤੇ ਤੁਹਾਤੋਂ ਤੁਹਾਡੀ ਸੂਬੇ ਦੀ ਰਾਜਧਾਨੀ ਖੋਹਣ ਦੀ ਕਵਾਇਦ 'ਚ ਕਦਮ ਚੁੱਕੇ ਜਾ ਰਹੇ ਹੋਣ ਔਰ ਗਵਾਂਢੀ ਸੂਬੇ ਦੇ ਲੀਡਰ ਬਾਹਾਂ ਚੜਾ ਚੜਾ ਕੇ ਬਿਆਨ ਦੇ ਰਹੇ ਹੋਣ ਤੇ ਮੁੱਖ ਮੰਤਰੀ ਸਾਹਿਬ ਉਸ ਸਵਾਲ ਤੋਂ ਭੱਜਣ, ਫਿਰ ਕਿਵੇਂ ਕਹਿ ਦਈਏ ਕਿ ਜਾਗ ਗਏ ਜਨਾਬ?
ਹੂੰ ਹੂੰ ਜੀ।
ਠੀਕ ਹੈ, ਮੈਂ ਤੁਹਾਡੇ ਮੂਹਰੇ ਇਹ ਇਸ ਹਵਾਲੇ ਨਾਲ ਕਿ ਵਿੱਤ ਮੰਤਰੀ ਦਾ ਰੁਤਬਾ ਥੋੜਾ ਛੋਟਾ ਨਹੀਂ ਹੁੰਦਾ, ਕੈਬਨਿਟ ਦੇ ਇੱਕ ਪ੍ਰਮੁੱਖ ਆਗੂ ਨੇ ਹਰਪਾਲ ਚੀਮਾ ਹੋਰੀ, ਉਹਨਾਂ ਨਾਲ ਹਰਜੋਤ ਬੈਂਸ ਵੀ ਸੀ, ਕੁਝ ਹੋਰ ਲੀਡਰ ਵੀ ਸੀ।
ਜੀ। ਜੀ।
ਮੈਂ ਉਹ ਰਿਪੋਰਟ ਮੂਹਰੇ ਰੱਖ ਦੇਣਾ ਜਿਹਦੇ ਹਵਾਲੇ ਨਾਲ ਉਹਨਾਂ ਨੇ ਰਾਜਪਾਲ ਨੂੰ ਰਿਪੋਰਟ ਦਿੱਤੀ ਹੈ ਆਪਣੀ ਮੰਗ ਪੱਤਰ।
ਹੂੰ
ਜੇਕਰ ਮੈਂ ਇਸ ਹਵਾਲੇ ਨਾਲ ਗੱਲ ਕਰਾਂ, ਕਹਿੰਦੇ ਜੀ ਸਾਨੂੰ ਬਕਾਇਦਾ ਦਿਲਾਸਾ ਦਿੱਤਾ ਰਾਜਪਾਲ ਨੇ ਕਿ ਅਸੀਂ ਤੁਹਾਡੀ ਗੱਲ ਅੱਗੇ ਰੱਖਾਂਗੇ, ਸਾਰੀਆਂ ਗੱਲਾਂ ਨੂੰ ਵਾਚਾਂਗੇ।
ਹੂੰ
ਤੇ ਦੂਸਰਾ ਕਹਿੰਦੇ ਅਸੀਂ ਸਪਸ਼ਟ ਕਰਿਆ ਹੈ ਕਿ ਚੰਡੀਗੜ੍ਹ ਸਾਡਾ ਜੀ, ਇੱਕ ਇੰਚ ਵੀ ਜ਼ਮੀਨ ਇਹਦੇ ਵਿੱਚੋਂ ਅਸੀਂ ਜਾਣ ਨਹੀਂ ਦੇਣੀ।
ਹੂੰ
ਉਹ ਕਹਿੰਦੇ ਕਿ ਅਸੀਂ ਜਦੋਂ ਅੱਜ ਗੁਲਾਬ ਚੰਦ ਕਟਾਰੀਆ ਕੋਲ ਪਹੁੰਚੇ, ਕਿਉਂਕਿ ਇਸ ਨੂੰ ਵੀ ਸਮਝਣ ਦੀ ਲੋੜ ਹੈ ਕਿ ਹਰਿਆਣੇ ਦਾ, ਆਪਾਂ ਕੱਲ੍ਹ ਵੀ ਸ਼ਾਇਦ ਗੱਲ ਕਰ ਰਹੇ ਸੀ ਕਿ ਹਰਿਆਣੇ ਦਾ ਰਾਜਪਾਲ ਵੱਖਰਾ ਹੁੰਦਾ, ਪੰਜਾਬ ਦਾ ਰਾਜਪਾਲ ਹੀ ਚੰਡੀਗੜ੍ਹ ਦਾ ਪ੍ਰਸ਼ਾਸਕ ਹੁੰਦਾ ਹੈ।
ਜੀ, ਹੂੰ
ਇਸ ਲਈ ਹਰਿਆਣਾ ਨੇ ਜਿਹੜੀ ਜ਼ਮੀਨ ਲੈਣ ਵਾਲੀ ਕਾਰਵਾਈ ਕਰਨੀ ਹੈ ਉਹ ਪੰਜਾਬ ਦੇ ਰਾਜਪਾਲ ਰਾਹੀਂ ਹੀ ਲੰਘਣੀ ਹੈ।
ਜੀ।
ਤੇ ਉਹਨਾਂ ਨੇ ਜਿਹੜੀ ਇੱਛਾ ਪ੍ਰਗਟਾਈ ਜਾਂ ਜਿਹੜਾ ਕੇਂਦਰ ਤੋਂ ਹੁਣ ਮਨਜ਼ੂਰੀ ਆਈ, ਉਹ ਸਾਰਾ ਕੇਸ ਤਿਆਰ ਹੋ ਕੇ ਪੰਜਾਬ ਦੇ ਰਾਜਪਾਲ ਉਰਫ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਕੋਲ ਆਇਆ ਕਿ ਜੀ ਹਰਿਆਣਾ ਆਹ ਬਾਰਾਂ ਏਕੜ ਜ਼ਮੀਨ ਦੇ ਰਿਹਾ ਤੇ ਉਹਦੇ ਵੱਟੇ ਦਸ ਏਕੜ ਲੈ ਰਿਹਾ।
ਹੂੰ
ਹੁਣ ਇਸੇ ਹਵਾਲੇ ਨਾਲ ਚੀਮਾ ਜੀ ਕਹਿੰਦੇ ਜਦੋਂ ਮੈਂ ਮੁਲਾਕਾਤ ਕੀਤੀ ਤੇ ਉਹਨਾਂ ਨੇ ਮੀਡੀਆ ਨਾਲ ਉਹਦਾ ਜਵਾਬ ਦਿੰਦਿਆਂ ਦੱਸਿਆ ਕਿ ਜੀ ਮੈਂ ਮੁਲਾਕਾਤ ਤੋਂ ਬਾਅਦ ਇਹ ਸਵਾਲ ਖੜਾ ਕੀਤਾ ਕਿ ਦੋ ਨੁਕਤਿਆਂ ਤੋਂ ਹੀ ਜਵਾਬ ਦੇ ਦੇਵੇ ਜੀ ਸਾਨੂੰ।
ਹੂੰ
ਪਹਿਲਾ ਨੁਕਤਾ, ਜੇ ਉਹ ਇਕੋ ਸੈਂਸਿਟਿਵ ਜ਼ੋਨ ਹੈ,
ਜੀ,
ਹਟਾ ਕਿਉਂ ਦਿੱਤਾ ਗਿਆ?
ਜੀ,
ਉਹਨੂੰ ਹਟਾ ਕੇ ਜ਼ਮੀਨ ਤਬਾਦਲੇ ਵਾਲੀ ਪ੍ਰਕਿਰਿਆ ਕਿੱਥੋਂ ਆ ਗਈ? ਵਿਜੇ ਜੀ ਨੂੰ ਛੋਟੀ ਜੀ ਚੰਡੀਗੜ੍ਹ ਦੀ ਉਦਾਹਰਨ ਨਾਲੇ ਸਮਝੋ।
ਹੂੰ
ਚੰਡੀਗੜ੍ਹ ਅਠਾਈ ਪਿੰਡ ਉਜਾੜ ਕੇ ਵਸਿਆ, ਪੰਜਾਬ ਦੇ ਅਠਾਈ ਪਿੰਡ ਉਜਾੜੇ, ਉਹ ਮਲੀਆਮੇਟ ਨੇ, ਪਰ ਬਾਈ ਪਿੰਡ ਅੱਜ ਵੀ ਚੰਡੀਗੜ੍ਹ ਦੀ ਹੱਦ 'ਚ ਹੈਗੇ ਨੇ, ਜਿਹੜੇ ਪੰਜਾਬੀ ਪਿੰਡ ਨੇ, ਪੰਜਾਬ ਦੇ ਪਿੰਡ ਨੇ, ਉਹ ਅੱਜ ਵੀ ਹੈਗੇ ਨੇ।
ਜੀ, ਜੀ।
ਪਰ ਉਹਨਾਂ ਪਿੰਡਾਂ ਕੋਲ ਥੋੜੀ ਬਹੁਤ ਜਿੰਨੀ ਜਿੰਨੀ ਜ਼ਮੀਨ ਹੈਗੀ ਹੈ, ਕੁਛ ਐਕਵਾਇਰ ਹੋ ਗਈ, ਕੁਛ ਕਿਸੇ ਕੋਲ ਹੈਗੀ ਹੈ, ਉਹ ਪਰਿਵਾਰ ਜਿਹੜੇ ਉੱਨੀ ਸੌ ਛਿਆਹਠ ਤੋਂ ਉਸ ਪਿੰਡਾਂ 'ਚ ਵਸੇ ਨੇ, ਮਤਲਬ ਇੱਕ ਜੀ ਦਾ ਮੰਨ ਲਓ ਇੱਕ ਪਰਿਵਾਰ ਦਾ ਮੁਖੀ ਹੈ, ਉਹਦੇ ਦੋ ਜਵਾਕ ਸੀ, ਉਹ ਉਸੇ ਘਰ 'ਚ ਦੋ ਖਨਾਲੇ, ਤਿੰਨ ਖਨਾਲੇ, ਮਤਲਬ ਦੋ ਮਰਲੇ ਇੱਕ ਮਰਲੇ ਵਾਲੇ ਘਰਾਂ 'ਚ ਰਹਿ ਰਹੇ ਨੇ।
ਜੀ ਜੀ।
ਹੁਣ ਉਹਨਾਂ ਦੇ ਦੋ ਬੱਚਿਆਂ ਦੇ ਅੱਗੇ ਦੋ ਦੋ ਬੱਚੇ ਹੋ ਗਏ ਤਾਂ ਚਾਰ ਘਰ ਸਿੱਧੇ ਹੋ ਗਏ ਇੱਕ ਘਰ 'ਚ।
ਜੀ।
ਹੁਣ ਉਹ ਪਰਿਵਾਰ ਚਾਹੁੰਦਾ ਹੈ ਕਿ ਅਸੀਂ ਆਪਣਾ ਘਰ ਵੱਡਾ ਕਰ ਲਈਏ, ਤੇ ਉਹ ਵੱਡਾ ਨਹੀਂ ਕਰ ਸਕਦੇ ਤਾਂ ਉਹ ਮੰਨ ਲਓ ਆਪਣੇ ਖੇਤ 'ਚ ਘਰ ਪਾਉਣਾ ਚਾਹੁੰਦੇ ਨੇ, ਤਾਂ ਚੰਡੀਗੜ੍ਹ ਪ੍ਰਸ਼ਾਸਨ ਤੋੜਨ ਚਲਾ ਜਾਂਦਾ, ਬੁਲਡੋਜ਼ਰ ਲੈ ਕੇ ਚਲਾ ਜਾਂਦਾ, ਢਾਉਣ ਚਲਾ ਜਾਂਦਾ, ਉਹਨਾਂ ਤੇ ਕਾਰਵਾਈ ਕਰਦਾ।
ਹੂੰ
ਕਹਿੰਦੇ ਜੀ ਲਾਲ ਡੋਰੇ ਤੋਂ ਬਾਅਦ, ਲਾਲ ਲਕੀਰ ਤੋਂ ਬਾਅਦ ਤੁਸੀਂ ਘਰ ਨਹੀਂ ਪਾ ਸਕਦੇ।
ਹੂੰ
ਠੀਕ ਹੈ ਜੀ। ਹੁਣ ਉਹ ਕਹਿੰਦੇ ਸਾਨੂੰ ਮਨਜ਼ੂਰੀ ਦੇ ਦਿਓ, ਸਾਤੋਂ ਫੀਸ ਭਰਾ ਲਓ ਘਰ ਦੀ, ਸਾਡੀ ਆਪਣੀ ਜ਼ਮੀਨ ਆ, ਅਸੀਂ ਮਾਲਕ ਆ। ਕਹਿੰਦੇ ਨਹੀਂ ਜੀ, ਇਹ ਸੰਭਵ ਹੀ ਨਹੀਂ। ਉਹੀ ਜ਼ਮੀਨ ਚੰਡੀਗੜ੍ਹ ਪ੍ਰਸ਼ਾਸਨ ਅਕਵਾਇਰ ਕਰਦਾ, ਉੱਥੇ ਕਿੰਨੇ ਕਿੰਨੇ ਮੰਜ਼ਲੇ ਫਲੈਟ ਬਣਾ ਕੇ ਜਿਹੜੇ ਬਾਹਰਲੇ ਸੂਬਿਆਂ ਤੋਂ ਝੁੱਗੀਆਂ ਝੌਂਪੜੀਆਂ ਵਾਲੇ ਆਏ ਨੇ ਉਹਨਾਂ ਨੂੰ ਸੇਵਾ ਦੇ ਨਾਂ ਤੇ ਅਲਾਟ ਕਰਦਾ ਕਿ ਜੀ ਗਰੀਬਾਂ ਨੂੰ ਰਹਿਣ ਲਈ ਘਰ ਦੇ ਰਹੇ ਹਾਂ।
ਜੀ ਹੂੰ
ਫਿਰ ਉੱਥੇ ਉਹਨਾਂ ਦੀਆਂ ਵੋਟਾਂ ਬਣਦੀਆਂ ਤੇ ਉਹਦੇ ਨਾਂ ਤੇ ਰਾਜਨੀਤੀ ਹੁੰਦੀ ਹੈ। ਮਤਲਬ ਜੇ ਉੱਥੇ ਪੋਜੀਸ਼ਨ ਹਟ ਸਕਦੀ ਹੈ ਕਿ ਸਾਰੀ ਵੋਟਾਂ ਦੀ ਸਿਆਸਤ ਹੈ, ਹੁਣ ਇੱਥੇ ਵੀ ਇਕੋ ਸੈਂਸਿਟਿਵ ਜ਼ੋਨ ਇਸ ਲਈ ਹਟ ਰਿਹਾ ਕਿਉਂਕਿ ਤੁਹਾਡੀ ਆਪਣੀ ਸਰਕਾਰ ਹੈ।
ਜੀ।
ਦਿੱਲੀ ਦੇ ਵਿੱਚ ਮੋਦੀ ਸਰਕਾਰ, ਹਰਿਆਣਾ 'ਚ ਸੈਣੀ ਸਰਕਾਰ ਤੇ ਇੱਥੇ ਗੁਲਾਬ ਚੰਦ ਕਟਾਰੀਆ ਸਰਕਾਰ, ਤਿੰਨੇ ਬੀਜੇਪੀ ਦੀਆਂ ਕੜੀਆਂ।
ਹੂੰ
ਤੇ ਉਹਨਾਂ ਨੂੰ ਲੱਗਦਾ ਕਿਸਾਨ ਹੈ।
ਜੀ।
ਵੈਸੇ ਤਾਂ ਇਹ ਕੰਮ ਜੇ ਚਾਹੁੰਦੇ ਬਾਦਲਾਂ ਦੇ ਟਾਈਮ ਵੀ ਕਰ ਲੈਂਦੇ, ਬਾਦਲ ਵੀ ਉਹਨਾਂ ਦੇ ਹੀ ਸੀ, ਚਾਹੁੰਦੇ ਤਾਂ ਕੈਪਟਨ ਟਾਈਮ ਵੀ ਕਰ ਲੈਂਦੇ, ਕੈਪਟਨ ਬਾਰੇ ਵੀ ਕਹਿੰਦੇ ਸੀ ਕਿ ਸੋਨੀਆ ਤੋਂ ਵੱਧ ਅਮਿਤ ਸ਼ਾਹ ਤੇ ਮੋਦੀ ਦੇ ਨੇੜੇ ਆ, ਤੇ ਭਗਵੰਤ ਮਾਨ ਬਾਰੇ ਵੀ ਕਿਹਾ ਜਾਂਦਾ ਕਿ ਬਾਇਆ ਬਿੱਟੂ ਯਾਰ ਹੈ ਜੀ ਇਹ ਤਾਂ ਅਮਿਤ ਸ਼ਾਹ ਦਾ।
ਜੀ।
ਸੋ ਇਸ ਲਈ ਉਹਨਾਂ ਲਈ ਕੋਈ ਔਖਾ ਨਹੀਂਗਾ, ਤਾਂ ਭੱਜ ਰਹੇ ਨੇ ਸਾਡੇ ਲੀਡਰ।
ਹੂੰ ਹੂੰ
ਜਿਹੜਾ ਸੈਂਸਿਟਿਵ ਜ਼ੋਨ ਵਾਲਾ ਮੁੱਦਾ ਚੁੱਕਿਆ, ਉਹਦੇ ਨਾਲ ਇੱਕ ਹੋਰ ਮੁੱਦਾ ਚੁੱਕਿਆ ਹਰਪਾਲ ਚੀਮਾ ਹੋਰਾਂ ਨੇ। ਹਰਪਾਲ ਚੀਮਾ ਜੀ ਕਹਿੰਦੇ ਕਿ ਸਾਨੂੰ ਇਹ ਵੀ ਦੱਸਿਆ ਜਾਵੇ ਕਿ ਤੁਹਾਡੇ ਕੋਲ ਜਿਹੜਾ ਫਾਈਲ ਆਈ ਆ, ਕੇਸ ਆਇਆ, ਉਹ 'ਚ ਇੰਨਾ ਆਇਆ ਕਿ ਜੀ ਬਾਰਾਂ ਏਕੜ ਜ਼ਮੀਨ ਅਸੀਂ ਪੰਚਕੂਲੇ ਕੋਲ ਦੇ ਰਹੇ ਹਾਂ ਤੇ ਚੰਡੀਗੜ੍ਹ 'ਚ ਰੇਲਵੇ ਸਟੇਸ਼ਨ ਨੇੜੇ ਦਸ ਏਕੜ ਅਸੀਂ ਉਹਦੇ ਬਦਲੇ ਲੈ ਰਹੇ ਹਾਂ, ਤੇ ਉੱਥੇ ਕਰਨਾ ਕੀ ਹੈ ਜੀ?
ਹੂੰ
ਇਹ ਤਜਵੀਜ਼ ਕਿਉਂ ਨਹੀਂ ਇਹਦੇ ਵਿੱਚ ਮਾਰਕ?
ਜੀ।
ਸਾਰੇ ਦੁਨੀਆ ਨੂੰ ਪਤਾ ਲੱਗ ਗਿਆ, ਦਿੱਲੀ ਤੋਂ ਲੈ ਕੇ ਪੰਜਾਬ ਤੱਕ ਰੌਲਾ ਪੈ ਗਿਆ ਜੀ ਕਿ ਇਹਨਾਂ ਨੇ ਵੱਖਰੇ ਵਿਧਾਨ ਸਭਾ ਲਈ ਜ਼ਮੀਨ ਲੈਣੀ ਹੈ, ਪਰ ਤੁਹਾਨੂੰ ਕਿਉਂ ਲਿਖ ਕੇ ਦੇ ਰਹੇ? ਕਿ ਲਿਖਤੀ ਤੌਰ ਤੇ ਦੇਣ 'ਚ ਕੋਈ ਕਾਨੂੰਨੀ ਅੜਚਣ ਹੈ, ਕੋਈ ਸੰਵਿਧਾਨਕ ਦਿੱਕਤ ਹੈ, ਕੋਈ ਓਹਲਾ ਰੱਖਣ ਪਿੱਛੇ ਪਹਿਲੂ ਹੈ?
ਜੀ,
ਸੋ ਇਹ ਸਵਾਲ ਆ ਗਿਆ। ਸੋ ਇਸ ਲਈ ਹਰਪਾਲ ਚੀਮਾ ਨੇ ਆਪਣੇ ਵੱਲੋਂ ਅੱਜ ਕੇਸ ਮਜ਼ਬੂਤੀ ਨਾਲ ਰੱਖਿਆ, ਪਰ ਕੀ ਇਹ ਲੜਾਈ ਸਿਰਫ ਮੰਗ ਪੱਤਰ ਦੇਣ ਤੇ ਮੀਡੀਆ 'ਚ ਬਿਆਨ ਦੇਣ ਤੱਕ ਇਹ ਨਿਬੜ ਜੂਗੀ?
ਹੂੰ
ਕੀ ਅਜੇ ਵੀ ਸਰਕਾਰ ਉਸ ਪਹਿਲੂ ਤੇ ਨਹੀਂ ਆ ਰਹੀ ਕਿ ਵਿਸ਼ੇਸ਼ ਸੈਸ਼ਨ ਬੁਲਾਇਆ ਜਾਵੇ, ਵਿਸ਼ੇਸ਼ ਕੈਬਨਿਟ ਬੈਠਕ ਬੁਲਾਈ ਜਾਵੇ, ਸਰਬ ਪਾਰਟੀ ਮੀਟਿੰਗ ਬੁਲਾਈ ਜਾਵੇ, ਹੈਂ, ਜਾਂ ਫਿਰ ਜੰਤਰ ਮੰਤਰ ਤੋਂ ਲੈ ਕੇ ਮੋਦੀ ਦੇ ਘਰ ਮੂਹਰੇ ਤੱਕ ਕੋਈ ਧਰਨਾ ਲਾਉਣ ਦੀ ਪ੍ਰਕਿਰਿਆ? ਜੇ ਤਿੰਨ ਤਿੰਨ ਦਿਨਾਂ 'ਚ ਸਰਕਾਰ ਕਹਿੰਦੀ ਅਜੇ ਜਵਾਬ ਨਹੀਂ ਦੇਣਾ, ਤਾਂ ਅੰਦਰ ਤੁਸੀਂ ਕਾਗਜ਼ੀ ਕਾਰਵਾਈ ਪੂਰੀ ਪਾ ਰਹੇ ਹੋ।
ਹੂੰ
ਬੇਸ਼ੱਕ ਇਹ ਕੰਡੇ ਅਕਾਲੀ, ਬੀਜੇਪੀ ਔਰ ਕਾਂਗਰਸੀਆਂ ਨੇ ਬੀਜੇ ਨੇ ਪਰ ਜਨਾਬ ਸਰਕਾਰ ਤੁਸੀਂ ਹੋ, ਬਣਨ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਕਿ ਕੰਡਿਆਂ ਵਾਲਾ ਤਾਜ ਪਾ ਕੇ ਬੈਠ ਰਹੇ ਹੋ, ਤੇ ਫਿਰ ਜਦ ਤੱਕ ਤੁਸੀਂ ਸਾਰੇ ਕਹਿੰਦੇ ਸੀ ਕਿ ਬੈਠ ਕੇ ਚੁਟਕੀਆਂ ਮਾਰ ਕੇ ਮਸਲੇ ਹੱਲ ਹੋਣਗੇ, ਹੁਣ ਜਵਾਬ ਦੇਣੇ ਪੈਣੇ।
ਜੀ,
ਤੇ ਉਧਰ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਜੀ, ਮੈਂ ਚਿੱਠੀ ਲਿਖਤੀ ਜੀ ਕਹਿੰਦੇ ਪ੍ਰਧਾਨ ਮੰਤਰੀ ਜੀ, ਮਤਲਬ ਤੁਸੀਂ ਹਾਜ਼ਰੀ ਲਵਾ ਰਹੇ ਹੋ ਬਾਜਵਾ ਜੀ, ਤੁਸੀਂ ਇਹ ਦੱਸਣਾ ਚਾਹੁੰਦੇ ਹੋ ਕਿ ਮੈਂ ਵੀ ਹੈਗਾ, ਯਾਦ ਰੱਖਿਓ, ਇਕੱਲੇ ਰਾਜਾ ਵੜਿੰਗ ਦਾ ਜਾਖੜ ਦਾ ਬਿਆਨ ਹੀ ਨਾ ਚਲਾਈ ਜਾਇਓ ਸਿਰਫ ਬਿਆਨ ਦੇਣ ਲਈ।
ਹੂੰ ਹੂੰ
ਤੁਸੀਂ ਆ ਕੇ ਬਹਿ ਜਾਂਦੇ, ਕੀ ਹੋ ਗਿਆ ਜੀ? ਚਿੱਟੇ ਕੁੜਤੇ ਪਜਾਮੇ ਤੁਹਾਡੇ ਨੂੰ ਮਿੱਟੀ ਲੱਗਦੀ ਸੀ, ਦੁਬਾਰਾ ਧੋ ਹੋ ਜਾਣਾ ਸੀ, ਬਥੇਰੇ ਤਰ੍ਹਾਂ ਦੇ ਸਰਫ ਹੈਗੇ, ਇਸ਼ਤਿਹਾਰ ਬਹੁਤ ਆਉਂਦੇ ਨੇ, ਪਰ ਤੁਸੀਂ ਧਰਤੀ ਤੇ ਆ ਕੇ ਲੜਾਈ ਲੜਨਾ ਹੀ ਨਹੀਂ ਚਾਹੁੰਦੇ।
ਹੂੰ ਜੀ, ਹੂੰ
ਬਿਆਨਬਾਜ਼ੀ ਤੱਕ ਸੀਮਤ ਨੇ ਜੀ। ਪਰ ਬੇਸ਼ੱਕ ਪੰਜਾਬ ਸਰਕਾਰ ਨੇ ਥੋੜਾ ਜਿਹਾ ਹਵਾਲਾ ਦੇ ਕੇ ਅੱਜ ਗੱਲ ਕੀਤੀ ਹੈ ਤੇ ਲੋਕ ਉਮੀਦ ਕਰਦੇ ਨੇ ਕਿ ਸ਼ਾਇਦ ਇਹ ਜਿਮਨੀ ਚੋਣਾਂ ਤੋਂ ਬਾਅਦ ਜਾਗਣਗੇ, ਕਿਉਂਕਿ ਅਜੇ ਸਾਰਾ ਜ਼ੋਰ ਜਿਮਨੀ ਚੋਣਾਂ 'ਚ ਲੱਗਿਆ ਹੋਇਆ ਸਾਰੀਆਂ ਧਿਰਾਂ ਦਾ।
ਪਰ ਅੱਛਾ ਦੀਪਕ ਜੀ, ਉੱਧਰ ਦੂਜੇ ਪਾਸੇ ਅਨਿਲ ਵਿੱਜ ਨੇ ਜਿਹੜੀ ਗੱਲ ਕਹੀ ਹੈ, ਉਹ ਕਹਿੰਦੇ ਪਾਣੀ ਦੇ ਦਿਓ ਚੰਡੀਗੜ੍ਹ ਲੈ ਲਓ।
ਉਧਰ ਹਰਿਆਣੇ ਵਾਲੇ ਲੀਡਰ ਤਾਂ ਅੱਡੀਆਂ ਚੱਕ ਚੱਕ ਕੇ ਰੌਲਾ ਪਾ ਰਹੇ ਨੇ।
ਹੂੰ
ਉਹ ਕਹਿੰਦੇ ਠੀਕ ਹੈ ਜੀ, ਕੋਈ ਗੱਲ ਨਹੀਂ, ਜਾਖੜ ਸਾਹਿਬ ਨੇ ਜੇ ਹਰਾ ਨਾਰਾ ਮਾਰ ਵੀ ਦਿੱਤਾ, ਉਹ ਉਹਨਾਂ ਦੀ ਵੋਟਾਂ ਦੀ ਰਾਜਨੀਤੀ ਦੀ ਮਜਬੂਰੀ ਹੈ, ਪੰਜਾਬ ਕਰਕੇ ਮਜਬੂਰੀ ਹੈ, ਜਾਂ ਵੈਸੇ ਵੀ ਅਸਤੀਫਾ ਦਿੱਤਾ ਹੋਇਆ, ਕੋਈ ਮਸਲਾ ਨਹੀਂ। ਕਹਿੰਦੇ ਕਹਿੰਦੇ ਵੀ ਠੀਕ ਹੈ, ਚੰਡੀਗੜ੍ਹ ਜੇ ਲੈਣਾ ਹੀ ਹੈ ਪੰਜਾਬ ਨੇ ਤਾਂ ਐਸ ਵਾਈ ਐਲ ਰਾਹੀਂ ਪਾਣੀ ਦੇ ਦੇਵੇ ਸਾਨੂੰ, ਜੇ ਲੈਣਾ ਹੀ ਹੈ ਤਾਂ ਸਾਡੇ ਹਿੰਦੀ ਬੋਲਦੇ ਖਿੱਤੇ ਦੇ ਦੇਵੇ, ਸਾਡੇ ਇਲਾਕਾ ਛੱਡ ਦੇਵੇ, ਅਸੀਂ ਛੱਡ ਦਾਂਗੇ ਚੰਡੀਗੜ੍ਹ, ਅਸੀਂ ਕੀ ਕਰਨਾ।
ਹੂੰ ਹੂੰ ਹੂੰ
ਵੈਸੇ ਕੁਝ ਮਾਹਰ ਇਸ ਨੁਕਤੇ ਤੇ ਵੀ ਗੱਲ ਕਰਨ ਲੱਗ ਪਏ ਹੁਣ।
ਜੀ।
ਉਹ ਕਹਿੰਦੇ ਵੀ ਨਾ ਹਰਿਆਣੇ ਨੂੰ ਰਾਜਧਾਨੀ ਵਜੋਂ ਚੰਡੀਗੜ੍ਹ ਸ਼ੂਟ ਸੂਟ ਕਰਦਾ, ਨਾ ਪੰਜਾਬ ਨੂੰ ਸੂਟ ਕਰਦਾ। ਕਹਿੰਦੇ ਵੀ ਕਿਸੇ ਵੀ ਸੂਬੇ ਦੀ ਰਾਜਧਾਨੀ ਇੱਕ ਕਿਨਾਰੇ ਤੇ ਨਹੀਂ ਹੁੰਦੀ, ਇਹ ਦੋਵਾਂ ਸੂਬਿਆਂ ਦੇ ਕਿਨਾਰਿਆਂ ਤੇ ਜਾ ਕੇ ਕਿ ਜੀ ਗੱਭੇ ਹੋਣੀ ਚਾਹੀਦੀ ਹੈ।
ਹੂੰ ਹੂੰ
ਉਹ ਮਤਲਬ ਹਰੇਕ ਨੇ ਆਪਣਾ ਘੋੜਾ ਭਜਾਉਣਾ ਹੁੰਦਾ ਵਿੱਚ, ਇਹ ਸਵਾਲ ਕਿਨਾਰੇ ਦਾ, ਸਾਈਡ ਦਾ, ਵਿਚਾਲੇ ਦਾ, ਗੱਭੇ ਦਾ, ਖੂੰਜੇ ਦਾ, ਸੱਜੇ ਦਾ, ਖੱਬੇ ਦਾ ਨਹੀਂ, ਇਹ ਭਾਵਨਾਵਾਂ ਦਾ ਸਵਾਲ ਹੈ।
ਹਾਂ। ਜੀ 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 ਬਿਲਕੁਲ।
ਇਹ ਇਹ ਹੋਂਦ ਦਾ ਸਵਾਲ ਹੈ, ਆਪਣੀ ਮਿੱਟੀ ਦਾ ਸਵਾਲ ਹੈ, ਆਪਣੇ ਖਿੱਤੇ ਦਾ ਸਵਾਲ ਹੈ, ਆਪਣੇ ਸਿਰ ਦਾ ਸਵਾਲ ਹੈ, ਰਾਜਧਾਨੀ ਦਾ ਸਵਾਲ ਹੈ।
ਹੂੰ ਹੂੰ
ਸੋ ਮੈਂ ਦੇਖ ਰਿਹਾ ਸੀਗਾ, ਮਤਲਬ ਵੈਸੇ ਵੀ ਬੋਲਣ ਚਾਲਣ ਲਈ ਜਾਣੇ ਜਾਂਦੇ ਨੇ ਅਨਿਲ ਵਿੱਜ ਹੋਰੀ। ਅਨਿਲ ਵਿੱਜ ਕਹਿੰਦੇ ਵੀ ਠੀਕ ਹੈ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਚੰਡੀਗੜ੍ਹ ਸਾਡਾ ਹੈ, ਹੈਨਾ, ਤੇ ਕਹਿੰਦੇ ਜੇ ਉਹਨਾਂ ਦਾ ਫਿਰ ਰੱਖ ਲੈਣ, ਸਾਨੂੰ ਇਸ ਵੇਲੇ ਰਾਹੀਂ ਪਾਣੀ ਦੇ ਦੇਣ, ਹੈਂ, ਸਾਨੂੰ ਪੰਜਾਬੀ ਹਿੰਦੀ ਬੋਲਦੇ ਖਿੱਤੇ ਦੇ ਦੇਣ।
ਹੂੰ ਹੂੰ
ਸੋ ਕਹਿੰਦੇ ਇਸ ਮਸਲੇ ਤੇ ਆ ਜਾਓ। ਮਤਲਬ ਕੀ ਅਨਿਲ ਵਿੱਜ ਇੰਨਾ ਵੀ ਨਹੀਂ ਜਾਣਦੇ ਕਿ ਸੰਵਿਧਾਨਕ ਤੌਰ ਤੇ ਸਪਸ਼ਟ ਹੈ ਕਿ ਰਿਪੇਰੀਅਨ ਲਾ ਕਹਿੰਦਾ ਕਿ ਜਿੱਥੋਂ ਦਰਿਆ ਵਗਦੇ ਨੇ ਉਸ ਦਰਿਆਵਾਂ ਦੇ ਕਿਨਾਰੇ ਜਿਹੜੇ ਵੀ ਲੋਕ ਰਹਿੰਦੇ ਨੇ ਉਹ ਉਸ ਦਰਿਆ ਦੇ ਮਾਲਕ ਨੇ।
ਜੀ ਜੀ।
ਜੇ ਲੇਹ ਲਦਾਖ ਤੋਂ ਆ ਰਿਹਾ, ਜਿੱਥੇ ਜਿੱਥੋਂ ਉਹ ਵਗਦਾ ਤਾਂ ਉਹ ਮਾਲਕ ਨੇ, ਜੇ ਹਿਮਾਚਲ ਤੋਂ ਆ ਰਿਹਾ ਜਿੱਥੋਂ ਹਿਮਾਚਲ 'ਚ ਵਗਦਾ ਉਹ ਨੇ, ਜਦੋਂ ਪੰਜਾਬ 'ਚ ਆ ਗਿਆ ਹੁਣ ਤੁਸੀਂ ਉਹ 'ਚੋਂ ਉਚੇਚੀ ਨਹਿਰਾਂ ਕੱਢ ਕੇ ਲੈ ਜਾਓਗੇ ਫਿਰ ਤੁਸੀਂ ਮਾਲਕ ਬਣ ਗਏ,
ਜੀ ਹਾਂ ਹਾਂ
ਉਹਦਾ ਅਦਾਇਗੀ ਅਸੀਂ ਕਰਨੀ ਨਹੀਂ।
ਜੀ।
ਸੋ ਇਸ ਹਵਾਲੇ ਨਾਲ ਵੱਡਾ ਸਵਾਲ ਖੜਾ ਹੁੰਦਾ। ਤੇ ਸਾਡੇ ਵਾਲੇ ਸ਼ਗੂਫੇ ਛੱਡ ਦਿੰਦੇ ਨੇ ਕਿ ਐਸ ਵਾਈ ਐਲ ਨਹੀਂ ਜੀ ਵਾਈ ਐਸ ਐਲ ਬਣਾ ਲਓ। ਉਹ ਭਰਾਵਾ ਇੱਧਰੋਂ ਕਨੈਕਸ਼ਨ ਜੋੜ ਲਿਆ ਤੇ ਉੱਧਰੋਂ ਜੋੜ ਲਿਆ, ਮਸਲਾ ਤਾਂ ਉਹੀ ਆ। ਇਹ ਉਹੋ ਜਿਹਾ ਹੀ ਜਵਾਬ ਸੀ ਜਿਹੋ ਜਿਹਾ ਚੰਡੀਗੜ੍ਹ ਵਾਲੇ ਮਸਲੇ ਤੇ ਕਹਿੰਦਾ ਸੀ ਸਾਨੂੰ ਵੀ ਵੱਖਰੀ ਥਾਂ ਦੇ ਦਿਓ।
ਜੀ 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 ਜੀ।
ਹੁਣ ਤਾਂ ਉਹ ਨਵੀਂ ਨਵੀਂ ਬੀਬੀ ਰਾਜ ਸਭਾ ਮੈਂਬਰ ਬਣੀ ਹੈ ਕਿਰਨ ਚੌਧਰੀ, ਉਹ ਵੀ ਕਹਿੰਦੀ ਇਹ ਚੰਡੀਗੜ੍ਹ ਤੁਹਾਡੀ ਜੱਦੀ ਪੁਸ਼ਤੀ ਜਾਇਦਾਦ ਹੈ ਜੀ, ਇਹ ਸਾਡਾ ਵੀ ਹੱਕ ਹੈ।
ਹੂੰ
ਹਰਿਆਣੇ ਵਾਲੇ ਤਿੱਖਾ ਰਿਐਕਟ ਕਰ ਰਹੇ ਨੇ। ਠੀਕ ਆ, ਅਗਲਿਆਂ ਕੋਲ ਮੋਦੀ ਹੈਗਾ, ਅਗਲਿਆਂ ਕੋਲ ਕੇਂਦਰ ਸਰਕਾਰ ਹੈਗੀ, ਅਗਲਿਆਂ ਕੋਲ ਹਰਿਆਣੇ ਦੀ ਸਰਕਾਰ ਹੈਗੀ, ਪੰਜਾਬ ਦਾ ਜਿਹੜਾ ਰਾਜਪਾਲ ਆਇਆ ਉਹ ਵੀ ਅਗਲਿਆਂ ਨੇ ਲਾਇਆ, ਪਰ ਪੰਜਾਬ ਸਰਕਾਰ ਕਿੱਥੇ ਹੈ?
ਜੀ।
ਪੰਜਾਬ ਦੇ ਮੰਤਰੀ ਕਿੱਥੇ ਨੇ? ਪੰਜਾਬ ਦੇ ਐਮ ਐਲ ਏ ਕਿੱਥੇ ਨੇ? ਐਮ ਐਲ ਏ ਇੱਕ ਸੌ ਸਤਾਰਾਂ ਨੇ, ਉਹ 'ਚ ਕਾਂਗਰਸ ਵਾਲੇ ਵੀ ਹੈਗੇ, ਉਹ 'ਚ ਬਹੁਜਨ ਸਮਾਜ ਪਾਰਟੀ ਵਾਲਾ ਵੀ ਹੈਗਾ, ਅਕਾਲੀ ਦਲ ਵਾਲਾ ਵੀ ਹੈਗੇ, ਹੈਂ, ਉਹਦੇ ਵਿੱਚ ਭਾਜਪਾ ਵੀ ਹੈਗੀ।
ਹੂੰ ਜੀ।
ਸੋ ਇਹ ਸਾਰੇ ਕਿੱਥੇ ਨੇ? ਪੰਜਾਬ ਦੇ ਨੁਮਾਇੰਦੇ ਕਿੱਥੇ ਨੇ? ਤੇ ਇੱਕ ਵਾਰ ਫੇਰ ਲੋਕਾਂ ਕੰਨੀ ਦੇਖਿਆ ਜਾ ਰਿਹਾ ਕਿ ਆਵਾਮ ਇਹਦੀ ਪਹਿਲ ਕਦਮੀ ਕਰ ਲਵੇ, ਅਸੀਂ ਵੀ ਆ ਕੇ ਦਰੀਆਂ ਤੇ ਬਹਿ ਜਾਂਗੇ।
ਹੂੰ ਜਿਹੜੀ ਆਹ ਗੱਲ ਹੈ ਨਾ ਵੀ ਰਾਜਧਾਨੀ ਤਾਂ ਜੀ ਕਿਨਾਰੇ ਤੇ ਨਹੀਂ ਹੁੰਦੀ, ਇੱਥੇ WhatsApp ਤੇ ਮੈਸੇਜ ਆ ਰਿਹਾ ਇੱਕ ਕਿ ਜਿਹੜੀ ਇੱਥੇ ਸਾਡੀ ਸੂਬੇ ਦੀ ਰਾਜਧਾਨੀ ਹੈ ਜੀ ਬ੍ਰਿਟਿਸ਼ ਕੋਲੰਬੀਆ ਦੀ, ਉਹ ਟਾਪੂ ਤੇ ਆ, ਉਹਦਾ ਸਾਡਾ ਸੜਕ ਦਾ ਲਿੰਕ ਵੀ ਨਹੀਂ ਹੈਗਾ, ਜਾਂ ਹਵਾਈ ਜਹਾਜ਼ 'ਚ ਜਾਓ ਜਾਂ ਫੈਰੀ 'ਚ ਬੈਠ ਕੇ ਜਾਓ, ਹੈਂ ਸੜਕ ਦਾ ਲਿੰਕ ਨਹੀਂ ਆ।
ਹੂੰ ਬਿਲਕੁਲ। ਹੂੰ ਹਾਂ ਹਾਂ ਹੂੰ
ਜੇ ਜੇ ਫਾਰਮੂਲਾ ਲੱਗੇ ਕਿ ਰਾਜਧਾਨੀ ਤਾਂ ਜੀ ਐਨ ਮੱਧ 'ਚ ਹੋਣੀ ਚਾਹੀਦੀ ਆ, ਫਿਰ ਤਾਂ ਭਾਰਤ ਦੀ ਰਾਜਧਾਨੀ ਗਵਾਲੀਅਰ ਹੋਣੀ ਚਾਹੀਦੀ ਹੈ ਇਸ ਹਿਸਾਬ ਦੇ ਨਾਲ, ਕੈਨੇਡਾ ਦੀ ਰਾਜਧਾਨੀ ਦਿੱਲੀ ਤਾਂ ਬਣਦੀ ਨਹੀਂ ਫਿਰ,
ਹਾਂ, ਫਿਰ ਦਿੱਲੀ ਤਾਂ ਬਣ ਮੈਂ ਦਿੱਲੀ ਤਾਂ ਬਣਦੀ ਹੋਣੀ ਫਿਰ। ਹਾਂ, ਪਹਿਲਾਂ ਦਿੱਲੀ ਬਦਲ ਲਓ।
ਹੈਂ ਪਹਿਲਾਂ ਦਿੱਲੀ ਬਦਲ ਲਓ। ਕੈਨੇਡਾ ਦੀ ਰਾਜਧਾਨੀ ਤਾਂ ਫਿਰ ਹੋਣੀ ਚਾਹੀਦੀ ਹੈ ਇੱਥੇ ਮੈਨੀਟੋਬਾ ਦੇ ਵਿੱਚ ਕਿਤੇ, ਮੈਨੀਟੋਬਾ ਸਸਕੈਚੁਅਨ ਦੇ ਵਿੱਚ, ਇੱਥੇ ਆਟਵਾ ਤਾਂ ਬਿਲਕੁਲ ਉਧਰ ਖੂੰਜੇ 'ਚ ਰਹਿ ਜਾਂਦਾ।
ਮੈਂ ਮੈਂ ਕਹਿੰਦਾ ਤੁਸੀਂ ਤਾਂ ਫਿਰ ਸਿੱਧੇ ਸਪਸ਼ਟ ਬੋਲ ਰਹੇ ਹੋ। ਮੈਂ ਕਹਿੰਦਾ ਸਵੇਰ ਤੋਂ ਫੀਤੇ ਲੈ ਕੇ ਤੁਰ ਪਵੇ ਕੇਂਦਰ ਸਰਕਾਰ, ਫਿਰ ਪਹਿਲਾਂ ਮਿਣਤੀ ਸਿੰਤੀ ਕਰ ਲਵੇ ਕਿੱਥੇ ਅੱਧ ਬਣਦਾ।
ਹੂੰ ਹੂੰ <laughs> ਜੀ
ਇਹ ਮੈਂ ਤਾਂ ਹੀ ਕਹਿੰਦਾ ਕਿ ਇਹ ਮਸਲਾ ਇਸ ਖਿੱਤੇ ਦੇ ਨਾਲ ਸੰਬੰਧਿਤ ਹੈ ਕਿ ਪੰਜਾਬ ਦਾ ਖਿੱਤਾ ਸੀ, ਤੁਸੀਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਰਾਜਧਾਨੀ ਦੇ ਨਾਂ ਤੇ ਉਸਾਰਿਆ, ਤੁਸੀਂ ਉੱਥੋਂ ਦੀ ਭਾਸ਼ਾ ਖੋਹ ਲਈ।
ਜੀ
ਵਿਜੇ ਜੀ, ਹੋ ਸਕਦਾ ਕਿ ਕਿਸੇ ਵੀ ਸੂਬੇ 'ਚ ਅਫਸਰ ਜਾਣ ਤੇ ਉਹਨਾਂ ਨੂੰ ਤਿੰਨ ਮਹੀਨੇ 'ਚ ਉੱਥੇ ਦੀ ਭਾਸ਼ਾ ਸਿੱਖਣੀ ਹੁੰਦੀ ਹੈ, ਤੇ ਤੁਸੀਂ ਚੰਡੀਗੜ੍ਹ ਆ ਕੇ ਇਹਦੀ ਭਾਸ਼ਾ ਅੰਗਰੇਜ਼ੀ ਬਣਾਤੀ।
ਜੀ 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 ਹੂੰ ਹੂੰ
ਅੰਗਰੇਜ਼ੀ ਭਾਰਤ ਦੇ ਸੰਵਿਧਾਨ ਦੀ ਭਾਸ਼ਾ ਨਹੀਂ ਹੈ।
ਜੀ।
ਤੁਸੀਂ ਕਿਸੇ ਸੂਬੇ ਦੀ ਕਿਸੇ ਸੂਬੇ ਦੀ ਰਾਜਧਾਨੀ ਦੀ ਭਾਸ਼ਾ ਹੀ ਬਦਲ ਦਵੋਗੇ, ਤੇ ਇਹਦਾ ਮਤਲਬ ਇਹ ਇੱਕ ਦਿਨ 'ਚ ਹੋਇਆ ਕੰਮ ਨਹੀਂਗਾ।
ਹੂੰ ਹੂੰ
ਤੁਸੀਂ ਪੜਾਅ ਦਰ ਪੜਾਅ ਇਹ ਕੰਮ ਕਰ ਰਹੇ ਹੋ ਤੇ ਸਾਡੇ ਸਿਆਸਤਦਾਨ ਸਮੇਂ ਦਰ ਸਮੇਂ ਸੁੱਤੇ ਰਹੇ।
ਜੀ। ਅੱਛਾ ਦੀਪਕ ਜੀ, ਦੱਸਿਓ, ਆਪਾਂ ਕੱਲ੍ਹ ਵੀ ਇਹਦੇ ਬਾਰੇ ਮਾੜੀ ਜਿਹੀ ਗੱਲ ਕੀਤੀ ਸੀ, ਚੰਡੀਗੜ੍ਹ ਭਾਰਤ ਦਾ ਸਭ ਤੋਂ ਜ਼ਿਆਦਾ ਪੋਲਿਊਟਡ ਸ਼ਹਿਰ ਬਣ ਗਿਆ, ਧੂੰਆਂ ਇੰਨਾ ਜ਼ਿਆਦਾ ਜਮ੍ਹਾਂ ਹੋ ਗਿਆ ਜੀ, ਏਅਰ ਕੁਆਲਿਟੀ ਇੰਡੈਕਸ ਬਹੁਤ ਇਸ ਵੇਲੇ ਮਾੜੇ ਪੱਧਰ 'ਤੇ ਪਹੁੰਚ ਗਿਆ ਹੋਇਆ।
ਅੱਜ ਪੂਰੀ ਧੁੰਦ, ਧੁੰਦ ਵੀ ਨਹੀਂ ਕਹਿ ਸਕਦੇ, ਧੂੰਆਂ ਹੀ ਕਹਿ ਸਕਦੇ ਹਾਂ, ਪੂਰਾ ਧੂੰਆਂ ਛਾਇਆ।
ਹੂੰ
ਔਰ ਇਹ ਧੂੰਆਂ ਇਸ ਕਦਰ ਛਾਇਆ ਹੈ, ਪੰਜਾਬ ਸਰਕਾਰ ਦੇ ਅਧਿਕਾਰੀ ਕਹਿੰਦੇ ਜੀ ਸੈਟਲਾਈਟ ਰਾਹੀਂ ਹੁਣ ਅਸੀਂ ਜਿੱਥੇ ਜਿੱਥੇ ਪਰਾਲੀ ਨੂੰ ਅੱਗ ਲੱਗੀ ਉਹ ਵੀ ਨਹੀਂ ਦੇਖ ਸਕਦੇ ਜੀ, ਇੰਨਾ ਧੂੰਆਂ ਛਾਇਆ ਮਤਲਬ।
ਜੀ ਹੂੰ
ਤੇ ਵੈਸੇ ਅੱਜ ਅਸੀਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਉਹਨਾਂ ਦੇ ਹਵਾਲੇ ਨਾਲ ਅਸੀਂ ਕਿਰਤ ਕਰੋ, ਨਾਮ ਜਪੋ, ਵੰਡ ਸ਼ਕਲ ਛਕਣ ਦਾ ਸਿਧਾਂਤ ਦੇ ਧਾਰਨੀ ਬਣਨ ਦੀ ਕੋਸ਼ਿਸ਼ ਕਰਨ ਦੇ ਹਵਾਲੇ ਦੇ ਰਹੇ ਹਾਂ। ਅਸੀਂ ਕੁਦਰਤ ਕਾਇਨਾਤ ਦੀਆਂ ਗੱਲਾਂ ਕਰ ਰਹੇ ਹਾਂ, ਪਰ ਹਕੀਕਤ ਇਹ ਹੈ ਤੇ ਉਸੇ ਗੁਰਪੁਰਬ ਤੇ, ਉਸੇ ਦੀਵਾਲੀ ਤੇ, ਉਸੇ ਬੰਦੀ ਛੋੜ ਦਿਵਸ ਤੇ ਅਸੀਂ ਕਰੋੜਾਂ ਰੁਪਏ ਦੇ ਬੰਬ ਪਟਾਕੇ ਵੀ ਚਲਾਉਂਦੇ ਹਾਂ।
ਹੂੰ ਜੀ।
ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਸਾਡੇ ਤਿਉਹਾਰਾਂ ਨਾਲ ਬੰਬ ਪਟਾਕੇ ਜੁੜੇ ਕਿਵੇਂ ਨੇ, ਇਹ ਕਾਰੋਬਾਰੀ ਕੰਮ ਹੈ।
ਜੀ ਹੂੰ
ਵਿਜੇ ਜੀ ਦੀ ਸਿੱਧੀ ਜਿਹੀ ਉਦਾਹਰਨ ਹੈ,
ਜੀ।
ਆਪਣੇ ਪਰਿਵਾਰਾਂ 'ਚ, ਆਪਣੇ ਘਰਾਂ 'ਚ, ਆਪਣੇ ਸੱਭਿਆਚਾਰ 'ਚ ਕੇਕ ਕਲਚਰ ਕਦੋਂ ਸੀ? ਮਤਲਬ ਸਾਡੇ ਤੱਕ ਵੀ ਨਹੀਂ ਸੀ, ਪਰ ਸਾਡੇ ਜਵਾਕਾਂ ਦੇ ਤੱਕ ਆਉਂਦੇ ਆਉਂਦੇ ਆ ਗਿਆ।
ਰਾਈਟ
ਹੁਣ ਹਾਲਤ ਇਹ ਬਣ ਗਈ ਕਿ ਬੰਦਾ ਅੱਧੀ ਰਾਤ ਨੂੰ ਘਰੇ ਸੁੱਤਾ ਹੁੰਦਾ, ਜਵਾਕ ਠਾਲ ਲੈਂਦੇ ਨੇ, ਹੈਂ ਜੇ ਨਿਆਣੇ ਸੁੱਤੇ ਨੇ ਤਾਂ ਘਰ ਦੇ ਠਾਲ ਲੈਂਦੇ ਨੇ ਕਿ ਬਾਰਾਂ ਵੱਜ ਗਏ ਜੀ ਕੇਕ ਕੱਟੋ।
ਹੂੰ ਜੀ।
ਘੱਟ ਨੇ, ਲਵੇੜ ਦੇ ਵੱਧ ਨੇ।
ਹੂੰ
ਫਿਰ ਸਵੇਰ ਨੂੰ ਬੰਦਾ
ਆ ਲਓ ਜੀ।
ਜੀ
ਸਕੂਲ ਕਾਲਜ ਚਲਾ ਗਿਆ, ਉੱਥੇ ਉਹਦੇ ਦੋਸਤ ਮਿੱਤਰ ਕੇਕ, ਮਤਲਬ ਇੱਕੋ ਜਨਮ ਦਿਨ ਤੇ ਅੱਠ ਦਸ ਕੇਕ ਤਾਂ ਹੁਣ ਆਮ ਕੱਟੇ ਜਾਣ ਲੱਗ ਪਏ।
ਹੂੰ
ਇਹ ਬਾਜ਼ਾਰ ਦਾ ਬਾਜ਼ਾਰ ਦੀ ਐਂਟਰੀ ਸੀ ਤੁਹਾਡੇ ਘਰਾਂ 'ਚ, ਬਾਜ਼ਾਰ ਨੇ ਕੇਕ ਇੰਟਰੋਡਿਊਸ ਕਰਾਇਆ।
ਜੀ। ਹੂੰ
ਹੁਣ ਇੱਕ ਪਾਸੇ ਅਸੀਂ ਫੋਟੋ ਕਲਚਰ ਤੋਂ ਦੂਰ ਆ, ਹਾਂ ਮਤਲਬ ਜੇ ਆਪਾਂ ਸਿੱਖ ਸਿਧਾਂਤ ਤੇ ਜਾਈਏ ਤਾਂ ਉਹਦੇ ਵਿੱਚ ਮੂਰਤੀ ਪੂਜਾ ਨਹੀਂ ਹੈ, ਤੇ ਜੇ ਮੂਰਤੀ ਪੂਜਾ ਨਹੀਂ ਤਾਂ ਫੋਟੋ ਕਿੱਥੋਂ ਆ ਗਈ?
ਜੀ। ਜੀ।
ਅੱਜ ਅਖਬਾਰਾਂ 'ਚ ਗੁਰੂ ਨਾਨਕ ਦੇਵ ਜੀ ਦੀਆਂ ਜਾਂ ਦੀਵਾਲੀ ਤੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਛਾਪ ਕੇ ਅਸੀਂ ਇਹ ਅਸੀਂ ਉਹਨਾਂ ਦਾ ਸਤਿਕਾਰ ਕਰ ਰਹੇ ਕਿ ਪਤਾ ਨਹੀਂ ਅਖਬਾਰ ਕਿਹੜੇ ਕਿਹੜੇ ਹੱਥਾਂ 'ਚ ਜਾਂਦੀ, ਕਿੱਥੇ ਕਿੱਥੇ ਜਾਂਦੀ, ਕਿਸ ਕਿਸ ਰੂਪ 'ਚ ਜਾਂਦੀ।
ਹੂੰ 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 ਜੀ।
ਸੋ ਇਹ ਉਸੇ ਪ੍ਰਕਿਰਿਆ ਦੇ ਵਿੱਚੋਂ ਮੈਂ ਅੱਜ ਦੇ ਇਸ ਸਥਿਤੀ ਨੂੰ ਦੇਖਦਾ ਕਿ ਅੱਜ ਐਡਾ ਵੱਡਾ ਦਿਨ ਹੋਵੇ, ਐਡੇ ਵੱਡੇ ਅਸੀਂ ਉਹਦੇ ਵਿੱਚ ਅਸੀਂ ਜ਼ਹਿਰ ਘੋਲਿਆ।
ਹੂੰ
ਅਸੀਂ ਇਸ ਸਿਸਟਮ ਦੇ ਲਈ ਜ਼ਿੰਮੇਵਾਰ ਹਾਂ ਔਰ ਉਹਦੇ ਲਈ ਇਕੱਲੇ ਕਿਸਾਨਾਂ ਤੇ ਕਹਿ ਕੇ ਨਹੀਂ ਸਰਨਾ, ਉਹ 'ਚ ਫੈਕਟਰੀਆਂ ਦਾ ਧੂੰਆਂ ਵੀ, ਉਹ 'ਚ ਗੱਡੀਆਂ ਦਾ ਧੂੰਆਂ ਵੀ, ਉਹ 'ਚ ਬਦਲਦੇ ਮੌਸਮ ਦਾ ਪਹਿਲੂ ਵੀ ਹੈ। ਇਸ ਸਮੇਂ ਨਮੀ ਵਾਲੇ ਪਹਿਲੂ ਦੇ ਨਾਲ ਇਹ ਕਣ ਹਾਵੀ ਕਿਵੇਂ ਹੁੰਦੇ ਨੇ, ਹੁਣ ਮੀਂਹ ਦੇ ਨਾਲ ਕਿਵੇਂ ਠੀਕ ਹੋਣਗੇ, ਇਹ ਸਾਰੀ ਇੱਕ ਪ੍ਰਕਿਰਿਆ।
ਜੀ ਜੀ।
ਪਰ ਪਹਿਲੀ ਨਜ਼ਰੇ ਜਿਹੜਾ ਬੰਦਾ ਆਪ ਵੀ ਅੱਜ ਮਤਲਬ ਕਿ ਇਸ 'ਚ ਯੋਗਦਾਨ ਪਾ ਰਿਹਾ, ਉਹ ਵੀ ਇਕੱਲੇ ਪਰਾਲੀ ਦੀ ਅੱਗ ਲਾਈ ਦਾ ਹਵਾਲਾ ਦੇਈ ਜਾਂਦਾ।
ਹੂੰ
ਸੋ ਸਥਿਤੀ ਇਹ ਹੈ ਜੀ ਕਿ ਚੰਡੀਗੜ੍ਹ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਹੈ। ਚੰਡੀਗੜ੍ਹ ਦੇ ਵਿੱਚ ਇਸ ਮੌਕੇ ਸਾਢੇ ਚਾਰ ਸੌ ਦੇ ਕਰੀਬ ਏ ਕਿਊ ਆਈ ਰਿਕਾਰਡ ਕੀਤੀ ਜਾ ਰਹੀ ਹੈ ਤੇ ਪਿੱਛੇ ਹੀ ਇਹਦੇ ਮੁਕਾਬਲੇ 'ਚ ਪੰਜਾਬ ਵੀ ਹੈਗਾ, ਬਠਿੰਡਾ ਵੀ ਚਾਰ ਸੌ ਦੇ ਪਾਰ ਹੈ, ਅੰਮ੍ਰਿਤਸਰ ਵੀ ਚਾਰ ਸੌ ਦੇ ਪਾਰ ਹੈ, ਖੰਨਾ ਸਾਢੇ ਤਿੰਨ ਸੌ ਦੇ ਪਾਰ ਹੈ, ਰੋਪੜ ਸਾਢੇ ਤਿੰਨ ਸੌ ਦੇ ਪਾਰ ਹੈ, ਲੁਧਿਆਣਾ ਤਿੰਨ ਸੌ ਦੇ ਪਾਰ ਹੈ, ਮੰਡੀ ਗੋਬਿੰਦਗੜ੍ਹ ਤਿੰਨ ਸੌ ਦੇ ਪਾਰ ਹੈ, ਪਟਿਆਲਾ ਤਿੰਨ ਸੌ ਦੇ ਪਾਰ ਹੈ, ਜਲੰਧਰ ਤਿੰਨ ਸੌ ਨੂੰ ਅੱਪੜ ਚੁੱਕਿਆ।
ਹੂੰ
ਦਿੱਲੀ ਦੇ ਵਿੱਚ ਪੰਜਵੀਂ ਤੱਕ ਦੀਆਂ ਕਲਾਸਾਂ ਆਨਲਾਈਨ ਕਰਤੀਆਂ।
ਅੱਛਾ ਜੀ।
ਹਰਿਆਣੇ ਦੇ ਵਿੱਚ ਪੰਜਵੀਂ ਤੱਕ ਦੇ ਸਕੂਲਾਂ ਨੂੰ ਬੰਦ ਕਰਨ ਦਾ ਸਵੇਰ ਤੱਕ ਆਰਡਰ ਆ ਜਾਣਾ, ਅੱਜ ਉਹਦੇ ਤੇ ਬੈਠਕ ਚੱਲ ਰਹੀ ਸੀ। ਚੰਡੀਗੜ੍ਹ ਦੇ ਵਿੱਚ ਵੀ ਪ੍ਰਾਇਮਰੀ ਸਕੂਲਾਂ ਨੂੰ ਤੇ ਪੰਜਾਬ 'ਚ ਵੀ ਪ੍ਰਾਇਮਰੀ ਸਕੂਲਾਂ ਨੂੰ ਬੰਦ ਕਰਨ ਲਈ ਹੋ ਸਕਦਾ ਸਵੇਰ ਨੂੰ ਬੈਠਕ ਹੋਵੇ। ਇਹ ਸਥਿਤੀ ਹੈ ਜੀ।
ਹੂੰ ਜੀ। ਰਸ਼ੀਆ ਦੇ ਵਿੱਚ ਸਰਕਾਰ ਵੱਲੋਂ ਇੱਕ ਨਵਾਂ ਮੰਤਰਾਲਾ ਸਥਾਪਿਤ ਕੀਤਾ ਜਾ ਰਿਹਾ ਜੀ ਤਾਂ ਕਿ ਬਰਥ ਰੇਟ ਵਧਾਇਆ ਜਾ ਸਕੇ, ਜਿਹੜੀ ਜਨਮ ਦਰ ਦੇ ਵਿੱਚ ਵਾਧਾ ਕੀਤਾ ਜਾਵੇ। ਇੱਕ ਸੈਕਸ ਮਿਨਿਸਟਰੀ ਸਥਾਪਿਤ ਕਰ ਰਿਹਾ ਰਸ਼ੀਆ।
ਬਿਲਕੁਲ ਜੀ, ਇਹ ਬੜਾ ਅਜੀਬੋ-ਗਰੀਬ, ਮੇਰੇ ਧਿਆਨ 'ਚ ਸ਼ਾਇਦ ਪਹਿਲਾ ਮੁਲਕ ਹੋਊਗਾ ਜਿੱਥੇ ਸੈਕਸ ਮੰਤਰਾਲਾ ਵੀ ਹੋਊਗਾ, ਤੇ ਬਾਕੀ ਜੇ ਹੋਵੇ ਕਿਤੇ ਤਾਂ ਮੈਨੂੰ ਪਤਾ ਨਹੀਂਗਾ, ਹੈ ਨਾ।
ਜੀ। ਜੀ।
ਹਾਂ, ਪਰ ਉਹ ਉਹਨਾਂ ਦਾ ਹਵਾਲਾ ਹੈਗਾ ਜਨਸੰਖਿਆ ਦੇ ਹਵਾਲੇ ਨਾਲ। ਉਹ ਕਹਿੰਦੇ ਆ ਜਿਹੜੀ ਰੂਸ ਯੂਕਰੇਨ ਦੀ ਜੰਗ ਲੱਗੀ ਆ, ਇਹਦੇ ਵਿੱਚ ਛੇ ਲੱਖ ਤੋਂ ਵੱਧ ਲੋਕ ਸਾਡੇ ਮਾਰੇ ਗਏ ਔਰ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਅਪੰਗ ਅਪਾਹਜ ਹੋ ਗਏ ਤੇ ਹਾਲਤ ਇਹ ਹੋ ਗਈ ਕਿ ਜੂਨ ਮਹੀਨੇ 'ਚ ਸਿਰਫ ਇੱਕ ਲੱਖ ਬੱਚਾ ਰੂਸ 'ਚ ਪੈਦਾ ਹੋਇਆ।
ਹੂੰ ਜੀ। ਜੀ।
ਸੋ ਇਸ ਲਈ ਉਹ ਆਪਣੀ ਜਨਸੰਖਿਆ ਨੂੰ ਵਧਾਉਣ ਲਈ ਹੁਣ ਇਸ ਫਾਰਮੂਲੇ ਤੇ ਕਈ ਸੂਬਿਆਂ ਨੇ ਤਾਂ ਜੀ ਤਿੰਨ ਤਿੰਨ ਲੱਖ ਪੰਜ ਪੰਜ ਲੱਖ ਦੇ ਇਨਾਮ ਐਲਾਨ ਤੇ ਬੱਚਾ ਪੈਦਾ ਹੋਣ ਤੇ, ਤੇ ਇੱਕ ਸੂਬੇ ਨੇ ਤਾਂ ਨੌ ਲੱਖ ਤੱਕ ਦਾ ਇਨਾਮ ਰੱਖਿਆ ਕਿ ਜਦੋਂ ਬੱਚਾ ਹੋਵੇ ਨੌ ਲੱਖ ਦਾ ਇਨਾਮ ਲਓ।
ਅੱਛਾ ਜੀ।
ਪਰ ਨਾਲ ਹੀ ਉਹ ਜਿਹੜਾ ਕਾਨੂੰਨ ਬਣਾ ਰਹੇ ਨੇ, ਉਸ ਕਾਨੂੰਨ ਦੇ ਵਿੱਚ ਬਕਾਇਦਾ ਤੌਰ ਤੇ ਹੇਠਲੇ ਮਤਲਬ ਜਿਹੜਾ ਉਹਨਾਂ ਦਾ ਹੇਠਲਾ ਸਦਨ ਹੈ ਉਹਦੇ ਵਿੱਚ ਬਾਰਾਂ ਨਵੰਬਰ ਨੂੰ ਇਹ ਕਾਨੂੰਨ ਪਾਸ ਹੋ ਗਿਆ।
ਜੀ। ਹੂੰ ਹੂੰ
ਹੁਣ ਉੱਪਰਲੇ ਸਦਨ ਦੇ ਵਿੱਚ ਵੀਹ ਤਰੀਕ ਨੂੰ ਇਹ ਪੇਸ਼ ਹੋਣਾ, ਜੇ ਉੱਥੇ ਵੀ ਪਾਸ ਹੋ ਗਿਆ ਤਾਂ ਉਹ ਤੋਂ ਬਾਅਦ ਪੁਤੀਨ ਜੀ ਦੀ ਮੋਹਰ ਲੱਗਣ ਦੇ ਨਾਲੇ ਇਹ ਸੈਕਸ ਮੰਤਰਾਲੇ ਦਾ ਔਰ ਇਸ ਕਾਨੂੰਨ ਦਾ ਹੋਂਦ ਚ ਆ ਜਾਣਾ ਕਿ ਜਿਹੜਾ ਵੀ ਇੱਥੇ ਰੂਸ ਦੇ ਵਿੱਚ ਜਿਹੜਾ ਵੀ ਬੰਦਾ ਇਹ ਪ੍ਰਚਾਰ ਕਰਦਾ ਦੇਖਿਆ ਗਿਆ ਵੀ ਘੱਟ ਹੀ ਬੱਚੇ ਠੀਕ ਨੇ ਜਾਂ ਬੱਚੇ ਪੈਦਾ ਨਾ ਕਰੋ, ਲੋੜ ਨਹੀਂ, ਅਜਿਹਾ ਕੋਈ ਵੀ ਪੋਸਟ, ਕੋਈ ਇਸ਼ਤਿਹਾਰ, ਕੋਈ ਉਹਦਾ ਕਮੈਂਟ ਅਜਿਹਾ ਆ ਗਿਆ ਤਾਂ ਉਹਦੇ ਉੱਤੇ ਜੁਰਮਾਨਾ ਲੱਗੂਗਾ। ਉਹ ਜੁਰਮਾਨਾ ਲੱਖਾਂ 'ਚ ਵੀ ਹੋ ਸਕਦਾ ਮਤਲਬ, ਹੈ ਨਾ।
ਹੂੰ
ਤੇ ਇਸੇ ਤਰ੍ਹਾਂ ਉਹ ਕਹਿੰਦੇ ਕਿ ਜੇਕਰ ਮੰਨ ਲਓ ਕੋਈ ਸੰਗਠਨ ਅਜਿਹੀ ਗਲਤੀ ਕਰਦਾ ਤਾਂ ਉਹਦੇ ਪਰ ਚਾਲੀ ਲੱਖ ਤੱਕ ਦਾ ਜੁਰਮਾਨਾ ਲੱਗ ਸਕਦਾ ਜੇ ਕੋਈ ਸੰਗਠਨ ਅਜਿਹਾ ਪ੍ਰਚਾਰ ਕਰਦਾ।
ਜੀ, ਹੂੰ ਹੂੰ
ਉਹ ਕਹਿੰਦੇ ਕਿ ਇਸ ਹਵਾਲੇ ਨਾਲ ਰੌਲਾ ਪਾਇਆ ਜਾ ਰਿਹਾ ਕਿ ਪੱਛਮੀ ਦੇਸ਼ਾਂ ਦੇ ਵਿੱਚ ਪੱਛਮੀ ਦੇਸ਼ਾਂ ਦੇ ਵਿੱਚ ਇਹ ਸਿਸਟਮ ਹੈ ਜੀ ਕਿ ਬੱਚੇ ਘੱਟ ਪੈਦਾ ਕਰੋ, ਕਹਿੰਦੇ ਇਹ ਪ੍ਰੋਪੋਗੰਡਾ ਕਰਦਾ ਜੇ ਕੋਈ ਬੰਦਾ ਪਾਇਆ ਤਾਂ ਉਹਦੇ ਉੱਪਰ ਕਾਰਵਾਈ ਕਰਾਂਗੇ।
ਹੂੰ
ਸੋ ਇਹ ਮੰਤਰਾਲਾ ਜੇ ਹੋਂਦ ਚ ਆਉਂਦਾ, ਇਹ ਕਾਨੂੰਨ ਬਣ ਕੇ ਆਉਂਦਾ, ਤਾਂ ਉਹਦੇ ਬਾਕੀ ਕੀ ਵਿਖਿਆਨ ਹੋਣਗੇ ਆਉਂਦੇ ਦਿਨਾਂ ਚ ਹੋਊਗਾ। ਫਿਲਹਾਲ ਰੂਸ ਜਨਸੰਖਿਆ ਵਧਾਉਣ ਦੇ ਲਈ ਇਸ ਫਾਰਮੂਲੇ ਤੇ ਕੰਮ ਕਰ ਰਿਹਾ।
ਰੂਸ 'ਚ ਜਿਹੜੇ ਵੀ ਕਾਨੂੰਨ ਨੂੰ ਸਰਕਾਰ ਦੀ, ਵਲਾਦੀਮੀਰ ਪੁਤਿਨ ਦੀ ਬੈਕਿੰਗ ਹੋਵੇ, ਉਹ ਕਿੱਥੇ ਰੁਕਣਾ ਜੀ ਉਹ? ਬਾਕੀ ਤਾਂ ਸਭ ਕਾਗਜ਼ੀ ਕਾਰਵਾਈ ਹੈ ਫਿਰ ਵੋਟਾਂ ਵੋਟਾਂ ਤਾਂ ਜੀ।
ਫਿਰ ਕਿੱਥੇ ਰੁਕਣਾ? ਨਹੀਂ ਪਤਾ ਨਹੀਂ ਸਾਡੇ ਵਾਲੇ ਵੀ ਫੋਟੋ ਸਟੇਟ ਮੰਗਾ ਨਾ ਲੈਣ, ਜੱਫੀਆਂ ਖਾਸੀਆਂ ਪਾਉਂਦੇ ਆ ਪੁਤਿਨ।
ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ। ਅਗਲੇ ਹਫ਼ਤੇ ਫੇਰ ਗੱਲ ਕਰਦੇ ਹਾਂ। ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।